ਕਿ ਰੱਬ ਦੇ ਸੇਵਕ ਦੇ ਨਾਲ ਸਾਥ ਦਿੱਤਾ ਸੇਵਕਾਈ ਦੇ ਕੰਮ ਦੇ ਲਈ, ਪਰਮੇਸ਼ਵਰ ਦੇ ਭਵਨ 'ਚ ਵਲੰਟੀਅਰ ਦੀ ਸੇਵਾ ਨਿਭਾਈ ਪ੍ਰਭੂ ਦੀ ਸੇਵਾ ਦੇ ਲਈ, ਆਰਾਧਨਾ ਦੇ ਲਈ, ਵਰਸ਼ਿਪ ਦੇ ਲਈ ਅਸੀਂ ਖੁਦਾ ਦਾ ਸਾਥ ਦੇ ਰਹੇ ਹਾਂ, ਪਰ ਹੋ ਉਲਟ ਰਿਹਾ। ਕਿਉਂ ਹੁੰਦਾ ਹੈ? ਪਤਾ ਕਿਉਂ ਹੁੰਦਾ? ਕਿਉਂਕਿ ਅਸੀਂ ਇੱਕ ਦੂਸਰੇ ਦੀ ਰੀਸ ਦੇ ਨਾਲ ਉਹ ਚੀਜ਼ਾਂ ਕਰ ਤਾਂ ਲੈਂਦੇ ਆ। ਪ੍ਰੋਬਲਮ ਕਿੱਥੇ ਆ ਜਾਂਦੀ ਹੈ ਕਿ ਅਸੀਂ ਪਵਿੱਤਰ ਨਹੀਂ ਰਹਿੰਦੇ। ਪ੍ਰੋਬਲਮ ਕਿੱਥੇ ਰਹਿੰਦੀ ਹੈ ਕਿ ਅਸੀਂ ਉਹਦੇ ਯੋਗ ਚਾਲ ਨਹੀਂ ਚੱਲਦੇ। ਪ੍ਰੋਬਲਮ ਕਿੱਥੇ ਆ ਜਾਂਦੀ ਹੈ ਕਿ ਆਪਣੀਆਂ ਦੇਹੀਆਂ ਨੂੰ ਜਿਉਂਦਾ, ਗੁਣਕਾਰ, ਪਵਿੱਤਰ ਤੇ ਪਰਮੇਸ਼ਵਰ ਦੇ ਮਨ ਭਾਉਂਦਾ ਬਲੀਦਾਨ ਕਰਕੇ ਨਹੀਂ ਚੜਾਉਂਦੇ। ਸਾਰਾ ਕੁਝ ਉਲਟ ਤਾਂ ਹੋ ਜਾਂਦਾ। ਯਹੋਸ਼ੂਆ 3 ਅਧਿਆਇ ਦਾ 5 ਵਚਨ ਪੜ੍ਹ ਦੋ ਜਲਦੀ।
ਹਾਲੇਲੂਇਆ। ਯਹੋਸ਼ੂਆ ਨੇ ਲੋਕਾਂ ਨੂੰ ਆਖਿਆ, ਭਾਈ ਆਪਣੇ ਆਪ ਨੂੰ ਪਵਿੱਤਰ ਕਰੋ।
ਯਹੋਸ਼ੂਆ ਨੇ ਲੋਕਾਂ ਨੂੰ ਆਖਿਆ, ਆਪਣੇ ਆਪ ਨੂੰ ਕੀ ਕਰੋ? ਪਵਿੱਤਰ ਕਰੋ। ਹਾਂਜੀ।
ਕਿਉਂ ਜੋ ਭਲਕੇ ਯਹੋਵਾ ਤੁਹਾਡੇ ਵਿੱਚ ਅਚੰਭਾ ਵਿਖਾਲੇਗਾ।
ਕਿਉਂਕਿ ਭਲਕੇ ਯਹੋਵਾ ਤੁਹਾਡੇ ਵਿੱਚ ਕੀ ਵਿਖਾਏਗਾ? ਅਚੰਭਾ, ਮੌਜਜ਼ਾ, ਚਮਤਕਾਰ। ਹੁਣ ਬੜੇ ਧਿਆਨ ਨਾਲ ਸੁਣਨਾ। ਕਦੋਂ ਕਦੋਂ ਵਿਖਾਏਗਾ? ਜਦੋਂ ਤੁਸੀਂ ਆਪਣੇ ਆਪ ਨੂੰ ਕੀ ਕਰੋਗੇ? ਤੁਹਾਡੇ ਬਿਜ਼ਨਸ ਕਦੋਂ ਵਧਣਗੇ? ਤੁਹਾਡੇ ਪ੍ਰਭੂ ਦੇ ਕੰਮ ਸੇਵਕਾਈ ਦੇ ਵਿੱਚ ਸਾਥ ਦੇਣ ਦੇ ਨਾਲ, ਵਲੰਟੀਅਰ ਦੀ ਸੇਵਾ ਨਿਭਾਉਣ ਦੇ ਨਾਲ, ਪ੍ਰਭੂ ਦੀ ਸੇਵਕਾਈ ਦੇ ਕੰਮਾਂ ਦੇ ਵਿੱਚ ਆਉਣ ਦੇ ਨਾਲ ਤੁਹਾਡੇ ਬਿਜ਼ਨਸ ਕਦੋਂ ਵਧਣਗੇ? ਤੁਹਾਡੇ ਘਰ 'ਚ ਸ਼ਾਂਤੀ ਕਦੋਂ ਆਏਗੀ? ਤੁਹਾਡੇ ਘਰੋਂ 'ਚ ਦੁੱਖ ਬਿਮਾਰੀਆਂ ਕਦੋਂ ਜਾਣਗੀਆਂ? ਜਦੋਂ ਕੀ ਕਰਾਂਗੇ? ਆਪਣੇ ਆਪ ਨੂੰ ਪਵਿੱਤਰ। ਤੇ ਫਿਰ ਪਰਮੇਸ਼ਵਰ ਅਚੰਭਾ ਵਿਖਾਏਗਾ। ਕੀ ਵਿਖਾਏਗਾ ਪਰਮੇਸ਼ਵਰ? ਅਚੰਭਾ। ਕਈ ਵਾਰੀ ਅਸੀਂ ਪ੍ਰਭੂ ਦੇ ਕੰਮ ਦੇ ਲਈ, ਪ੍ਰਭੂ ਦੇ ਘਰ ਦੇ ਵਿੱਚ ਸੇਵਾ ਕਰਦੇ ਹਾਂ। ਹਾਲੇਲੂਇਆ। ਸੇਵਾ ਕਰਦੇ ਆ, ਪਰ ਉਹ ਉਲਟ ਹੋ ਜਾਂਦਾ। ਹਾਲੇਲੂਇਆ। ਕਿਉਂ ਹੈ ਖੁਦਾ ਦੇ ਲੋਕੋ? ਕਿਉਂਕਿ ਪਰਮੇਸ਼ਵਰ, ਦੇਖੋ, ਪਰਮੇਸ਼ਵਰ ਕਿਸੇ ਵੀ ਚੀਜ਼ ਦਾ ਭੁੱਖਾ ਨਹੀਂ ਹੈ। ਪਰਮੇਸ਼ਵਰ ਨੂੰ ਦੁਨੀਆ ਦਾ ਕੋਈ ਵੀ ਬੰਦਾ ਕੁਝ ਦੇ ਸਕਦਾ ਨਹੀਂ ਹੈ। ਹਾਲੇਲੂਇਆ।
ਸੇਵਾ ਕਰਨ ਵਾਲੇ ਸੇਵਾਦਾਰ ਵੀ ਪ੍ਰਭੂ ਨੂੰ ਬਥੇਰੇ ਪ੍ਰਭੂ ਦੇ ਕੰਮ ਲਈ ਖੜੇ ਹੋ ਜਾਣਗੇ। ਹੋ ਜਾਣਗੇ ਕਿ ਨਹੀਂ? ਵਰਸ਼ਿਪ ਕਰਾਉਣ ਵਾਲੇ ਆਰਾਧਕ ਵੀ ਪ੍ਰਭੂ ਦੇ ਕੰਮ ਦੇ ਲਈ ਖੜੇ ਹੋ ਜਾਣਗੇ। ਇਹ ਪਰਮੇਸ਼ਵਰ ਦਾ ਕੰਮ ਕਦੇ ਵੀ ਰੁਕਣ ਵਾਲਾ ਨਹੀਂ ਹੈ। ਪ੍ਰੋਬਲਮ ਕਿੱਥੇ ਆ? ਪ੍ਰੋਬਲਮ ਇੱਥੇ ਆ ਕਿ ਅਸੀਂ ਆਪਣੇ ਆਪ ਨੂੰ ਪਵਿੱਤਰ ਕਰਕੇ, ਖੁਦਾ ਦੇ ਲੋਕੋ, ਮੈਦਾਨ ਵਿੱਚ ਨਹੀਂ ਆਏ। ਆਪਣੇ ਆਪ ਨੂੰ ਪਵਿੱਤਰ ਕਰਕੇ ਇਸ ਜੰਗ ਦੇ ਮੈਦਾਨ ਵਿੱਚ ਨਹੀਂ ਆਏ। ਇਹ ਕਿਹੜੀ ਜੰਗ ਹੈ? ਇਹ ਉਹ ਜੰਗ ਥੋੜੀ ਜਿਹੜੀ ਇੰਡੀਆ ਤੇ ਪਾਕਿਸਤਾਨ ਦੀ ਹੋ ਕੇ ਹਟੀ ਹੈ, ਕਿਉਂਕਿ ਖੁਦਾ ਦਾ ਕਲਾਮ ਕਹਿੰਦਾ ਹੈ, ਸਾਡੀ ਲੜਾਈ ਲਹੂ ਅਤੇ ਮਾਸ ਨਾਲ ਨਹੀਂ ਹੈ, ਸਗੋਂ ਅੰਧਘੋਰ ਦੇ ਮਹਾਰਾਜਾ ਨਾਲ ਤੇ ਦੁਸ਼ਟ ਆਤਮਾਵਾਂ ਦੇ ਨਾਲ ਸਾਡੀ ਕੀ ਹੈ? ਜੰਗ ਹੈ। ਇਸ ਜੰਗ ਦੇ ਮੈਦਾਨ ਵਿੱਚ, ਇਸ ਲੜਾਈ ਦੇ ਮੈਦਾਨ ਵਿੱਚ ਉਤਰਨਾ ਹੈ। ਜੀ ਸਦਕੇ ਉਤਰੋ ਖੁਦਾ ਦੇ ਲੋਕੋ, ਪਰ ਆਪਣੇ ਆਪ ਨੂੰ ਪਵਿੱਤਰ ਕਰਕੇ ਉਤਰੋ। ਹਾਲੇਲੂਇਆ। ਕਿਉਂਕਿ ਸਾਡੀ ਲੜਾਈ ਉਸ ਦੁਸ਼ਟ ਨਾਲ ਹੈ ਜਿਹੜਾ ਇਨਸਾਨ ਵਿੱਚ ਪਵਿੱਤਰਤਾਈ ਰਹਿਣ ਨਹੀਂ ਦਿੰਦਾ।